ਦੀ ਘਟਨਾਕ੍ਰਮ ਹੋਇਆ ਵਾ ਤੇ ਸਰਕਾਰ ਨੇ ਜੋ ਆਪਣੇ ਨਾਲ ਕੀਤਾ, ਆਪਣੀਆਂ ਗੱਲਾਂ ਤੋਂ ਖੁਦ ਹੀ ਭੱਜ ਕੇ, ਜਿਹੜੀ ਪਹਿਲਾਂ ਬਾਰ-ਬਾਰ ਇਹ ਆਪਣੇ ਤੇ ਦਬਾਅ ਪਾ ਰਹੀ ਸੀ ਵੀ ਇਹ ਟਰੈਕਟਰ ਟਰਾਲੀਆਂ ਛੱਡ ਕੇ ਆਉਣ, ਇਹਨਾਂ ਤੇ ਟੈਂਕ ਬਣ ਜਾਂਦੇ ਆ, ਇਹ ਤੋਪਾਂ ਦੇ ਗੋਲੇ ਵਾਂਗੂ ਵਰਤੋਂ ਕਰਦੇ ਆ। ਸੋ ਆਪਾਂ ਇਸੇ ਕਰਕੇ ਹੀ ਫੈਸਲਾ ਲਿਆ ਸੀ ਵੀ ਅਸੀਂ ਪੈਦਲ ਜਾਵਾਂਗੇ ਤੇ 100-100 ਦੇ ਜਥੇ 'ਚ ਜਾਵਾਂਗੇ। ਪਰ ਜਿਹੜਾ 100-100 ਦੇ ਜਥੇ ਦੇ ਉੱਤੇ ਵੀ ਜਿੱਡਾ ਵੱਡਾ ਹਮਲਾ ਅੱਜ ਹੋਇਆ, ਤੁਸੀਂ ਦੇਖਿਆ ਪਿਛਲੇ ਹਮਲੇ ਨਾਲੋਂ ਇਹ ਇੱਕ ਕਦਮ ਅੱਗੇ ਚਲੇ ਗਏ। ਪਿਛਲੇ ਹਮਲੇ ਦੇ ਵਿੱਚ ਵੇਖਿਆ ਤੁਸੀਂ, ਆਹ ਸਾਰਾ ਕੁਝ ਚੱਲਿਆ ਸੀ ਆਪਣੇ, ਆਹ ਸਾਰਾ ਕੁਝ ਚੱਲਿਆ ਸੀ, ਪਰ ਨਵਾਂ ਇਹਦੇ 'ਚ ਕੀ ਆ ਗਿਆ, ਇੱਕ ਅੱਖਾਂ 'ਚ ਸਪਰੇਅ ਪਾ ਦੀ, ਉਹ ਵੀ ਉਹਨਾਂ ਨੇ ਇੱਕ ਨਵਾਂ ਲੈ ਆਂਦਾ। ਸੋ ਪਿਛਲੇ ਨਾਲੋਂ ਇਹ ਅੱਗੇ ਵੱਧ ਗਏ। ਹੁਣ ਸਰਕਾਰ ਜਿਸ ਤਰ੍ਹਾਂ ਨੰਗੀ ਹੋਈ ਆ ਪੂਰੇ ਦੇਸ਼ ਦੇ ਵਿੱਚ, ਜਿਹੜਾ ਕਿਸਾਨਾਂ ਨੂੰ ਪੂਰੇ ਸਮਾਜ ਨਾਲੋਂ, ਪੂਰੇ ਦੇਸ਼ ਨਾਲੋਂ ਨਖੇੜਨਾ ਚਾਹੁੰਦੀ ਸੀ, ਅਸੀਂ ਉਸ ਨੂੰ ਗਲਤ ਕਰਨ ਦੇ ਵਿੱਚ ਸਾਬਤ ਕਰਨ ਦੇ ਵਿੱਚ ਕਾਮਯਾਬ ਹੋਏ ਆ। ਇਹ ਤਾਂ ਅੱਜ ਦੀ ਗੱਲ ਹੈ। ਦੂਸਰੀ ਗੱਲ ਜਿਹੜੀ ਪੰਧੇਰ ਸਾਹਿਬ ਨੇ ਦੱਸਿਆ, ਜਿਹੜਾ ਕੱਲ੍ਹ ਦਾ ਐਲਾਨ ਆ, ਸਾਡੇ ਕਾਫੀ ਵੱਡੀ ਗਿਣਤੀ ਦੇ ਵਿੱਚ ਬੰਦੇ ਜ਼ਖਮੀ ਹੋਏ, 8 ਬੰਦੇ ਆਪਣੇ ਜ਼ਖਮੀ ਆ, 2 ਗੰਭੀਰ ਆ, ਛੋਟੀਆਂ-ਮੋਟੀਆਂ ਸੱਟਾਂ ਕਈਆਂ ਦੇ ਆ। ਇਸ ਦੇ ਨਾਲ ਹੀ ਸਰਕਾਰ ਵੱਲੋਂ ਗੱਲਬਾਤ ਦੀ ਆਇਆ ਵਾ, ਗੱਲਬਾਤ ਕਰਨ ਦਾ। ਸੋ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਸਾਰੇ ਲੀਡਰ ਸਾਹਿਬਾਨ ਨੇ ਬੈਠ ਕੇ ਫੈਸਲਾ ਕੀਤਾ ਵੀ ਜਥਾ ਅਸੀਂ ਕੱਲ੍ਹ ਦੀ ਦਿਹਾੜੀ ਰੋਕਾਂਗੇ। ਕੱਲ੍ਹ ਨੂੰ ਅਸੀਂ ਆਪਦੇ ਜ਼ਖਮੀਆਂ ਦਾ ਪਤਾ ਲਵਾਂਗੇ, ਜਿਹੜੇ ਗੰਭੀਰ ਆ ਉਹਨਾਂ ਦਾ ਪਤਾ ਲਵਾਂਗੇ, ਜਿਹੜੀਆਂ ਛੋਟੀਆਂ-ਮੋਟੀਆਂ ਸੱਟਾਂ ਜਿਹੜੇ ਬੰਦੇ ਕੁਝ ਸਾਡੇ ਦੱਸਦੇ ਨਹੀਂ ਸਾਨੂੰ, ਉਹ ਸੱਟ ਵੱਜ ਜਾਂਦੀ ਉਹ ਦੱਸਦੇ ਨਹੀਂ, ਟਰਾਲੀ 'ਚ ਜਾ ਕੇ ਪੈ ਜਾਂਦੇ ਆ, ਉਹਨਾਂ ਦਾ ਪਤਾ ਲਵਾਂਗੇ, ਉਹਨਾਂ ਦੀ ਦਵਾਈ ਬੂਟੀ ਕਰਾਵਾਂਗੇ ਤੇ ਕੱਲ੍ਹ ਦੀ ਦਿਹਾੜੀ ਸਰਕਾਰ ਨੂੰ ਉਡੀਕਾਂਗੇ ਵੀ ਜੇ ਸਰਕਾਰ ਕੱਲ੍ਹ ਨੂੰ ਕੋਈ ਸਾਨੂੰ ਸੁਰ ਜਵਾਬ ਨਹੀਂ ਦਿੰਦੀਗੀ, ਉਹਨਾਂ ਦਾ ਕੋਈ ਮੈਸੇਜ ਆਪਣੇ ਕੋਲ ਨਹੀਂ ਆਉਂਦਾਗਾ, ਫਿਰ ਪਰਸੋਂ ਜਿਹੜਾ ਪਹਿਲਾਂ ਐਲਾਨ ਕੀਤਾ ਹੋਇਆ ਆਪਣਾ ਜਿਹੜਾ ਜਥੇ ਭੇਜਣ ਵਾਲਾ, ਪਰਸੋਂ ਫਿਰ ਉਸੇ ਤਰ੍ਹਾਂ ਹੀ ਜਥਾ ਭੇਜਿਆ ਜਾਊਗਾ ਜਿਸ ਤਰ੍ਹਾਂ ਅੱਜ ਭੇਜਿਆ ਗਿਆ। ਅੱਜ ਆਪਾਂ 1 ਵਜੇ ਭੇਜਿਆ ਵਾ, ਪਰਸੋਂ ਦਾ ਸਮਾਂ ਆਪਾਂ 12 ਵਜੇ ਕਰਤਾ। ਹਾਂਜੀ, ਦੇਰ ਦੀ ਘਟਨਾਕ੍ਰਮ ਹੋਇਆ ਵਾ ਤੇ ਸਰਕਾਰ ਨੇ ਜੋ ਆਪਣੇ ਨਾਲ ਕੀਤਾ, ਆਪਣੀਆਂ ਗੱਲਾਂ ਤੋਂ ਖੁਦ ਹੀ ਭੱਜ ਕੇ, ਜਿਹੜੀ ਪਹਿਲਾਂ ਬਾਰ-ਬਾਰ ਇਹ ਆਪਣੇ ਤੇ ਦਬਾਅ ਪਾ ਰਹੀ ਸੀ ਵੀ ਇਹ ਟਰੈਕਟਰ ਟਰਾਲੀਆਂ ਛੱਡ ਕੇ ਆਉਣ, ਇਹਨਾਂ ਤੇ ਟੈਂਕ ਬਣ ਜਾਂਦੇ ਆ, ਇਹ ਤੋਪਾਂ ਦੇ ਗੋਲੇ ਵਾਂਗੂ ਵਰਤੋਂ ਕਰਦੇ ਆ। ਸੋ ਆਪਾਂ ਇਸੇ ਕਰਕੇ ਹੀ ਫੈਸਲਾ ਲਿਆ ਸੀ ਵੀ ਅਸੀਂ ਪੈਦਲ ਜਾਵਾਂਗੇ ਤੇ 100-100 ਦੇ ਜਥੇ 'ਚ ਜਾਵਾਂਗੇ। ਪਰ ਜਿਹੜਾ 100-100 ਦੇ ਜਥੇ ਦੇ ਉੱਤੇ ਵੀ ਜਿੱਡਾ ਵੱਡਾ ਹਮਲਾ ਅੱਜ ਹੋਇਆ, ਤੁਸੀਂ ਦੇਖਿਆ ਪਿਛਲੇ ਹਮਲੇ ਨਾਲੋਂ ਇਹ ਇੱਕ ਕਦਮ ਅੱਗੇ ਚਲੇ ਗਏ। ਪਿਛਲੇ ਹਮਲੇ ਦੇ ਵਿੱਚ ਵੇਖਿਆ ਤੁਸੀਂ, ਆਹ ਸਾਰਾ ਕੁਝ ਚੱਲਿਆ ਸੀ ਆਪਣੇ, ਆਹ ਸਾਰਾ ਕੁਝ ਚੱਲਿਆ ਸੀ, ਪਰ ਨਵਾਂ ਇਹਦੇ 'ਚ ਕੀ ਆ ਗਿਆ, ਇੱਕ ਅੱਖਾਂ 'ਚ ਸਪਰੇਅ ਪਾ ਦੀ, ਉਹ ਵੀ ਉਹਨਾਂ ਨੇ ਇੱਕ ਨਵਾਂ ਲੈ ਆਂਦਾ। ਸੋ ਪਿਛਲੇ ਨਾਲੋਂ ਇਹ ਅੱਗੇ ਵੱਧ ਗਏ। ਹੁਣ ਸਰਕਾਰ ਜਿਸ ਤਰ੍ਹਾਂ ਨੰਗੀ ਹੋਈ ਆ ਪੂਰੇ ਦੇਸ਼ ਦੇ ਵਿੱਚ, ਜਿਹੜਾ ਕਿਸਾਨਾਂ ਨੂੰ ਪੂਰੇ ਸਮਾਜ ਨਾਲੋਂ, ਪੂਰੇ ਦੇਸ਼ ਨਾਲੋਂ ਨਖੇੜਨਾ ਚਾਹੁੰਦੀ ਸੀ, ਅਸੀਂ ਉਸ ਨੂੰ ਗਲਤ ਕਰਨ ਦੇ ਵਿੱਚ ਸਾਬਤ ਕਰਨ ਦੇ ਵਿੱਚ ਕਾਮਯਾਬ ਹੋਏ ਆ। ਇਹ ਤਾਂ ਅੱਜ ਦੀ ਗੱਲ ਹੈ। ਦੂਸਰੀ ਗੱਲ ਜਿਹੜੀ ਪੰਧੇਰ ਸਾਹਿਬ ਨੇ ਦੱਸਿਆ, ਜਿਹੜਾ ਕੱਲ੍ਹ ਦਾ ਐਲਾਨ ਆ, ਸਾਡੇ ਕਾਫੀ ਵੱਡੀ ਗਿਣਤੀ ਦੇ ਵਿੱਚ ਬੰਦੇ ਜ਼ਖਮੀ ਹੋਏ, 8 ਬੰਦੇ ਆਪਣੇ ਜ਼ਖਮੀ ਆ, 2 ਗੰਭੀਰ ਆ, ਛੋਟੀਆਂ-ਮੋਟੀਆਂ ਸੱਟਾਂ ਕਈਆਂ ਦੇ ਆ।
ਇਸ ਦੇ ਨਾਲ ਹੀ ਸਰਕਾਰ ਵੱਲੋਂ ਗੱਲਬਾਤ ਦੀ ਆਇਆ ਵਾ ਗੱਲਬਾਤ ਕਰਨ ਦਾ। ਸੋ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਸਾਰੇ ਲੀਡਰ ਸਾਹਿਬਾਨ ਨੇ ਬੈਠ ਕੇ ਫੈਸਲਾ ਕੀਤਾ ਵੀ ਜਥਾ ਅਸੀਂ ਕੱਲ ਦੀ ਦਿਹਾੜੀ ਰੋਕਾਂਗੇ। ਕੱਲ ਨੂੰ ਅਸੀਂ ਆਪਦੇ ਜ਼ਖਮੀਆਂ ਦਾ ਪਤਾ ਲਵਾਂਗੇ, ਜਿਹੜੇ ਗੰਭੀਰ ਆ ਉਹਨਾਂ ਦਾ ਪਤਾ ਲਵਾਂਗੇ, ਜਿਹੜੀਆਂ ਛੋਟੀਆਂ-ਮੋਟੀਆਂ ਸੱਟਾਂ, ਜਿਹੜੇ ਬੰਦੇ ਕੁਝ ਸਾਡੇ ਦੱਸਦੇ ਨਹੀਂ ਸਾਨੂੰ, ਉਹ ਸੱਟ ਵੱਜ ਜਾਂਦੀ ਉਹ ਦੱਸਦੇ ਨਹੀਂ, ਟਰਾਲੀ 'ਚ ਜਾ ਕੇ ਪੈ ਜਾਂਦੇ ਆ, ਉਹਨਾਂ ਦਾ ਪਤਾ ਲਵਾਂਗੇ, ਉਹਨਾਂ ਦੀ ਦਵਾਈ ਬੂਟੀ ਕਰਾਵਾਂਗੇ ਤੇ ਕੱਲ ਦੀ ਦਿਹਾੜੀ ਸਰਕਾਰ ਨੂੰ ਉਡੀਕਾਂਗੇ ਵੀ ਜੇ ਸਰਕਾਰ ਕੱਲ ਨੂੰ ਕੋਈ ਸਾਨੂੰ ਸੁਰ ਜਵਾਬ ਨਹੀਂ ਦਿੰਦੀਗੀ, ਉਹਨਾਂ ਦਾ ਕੋਈ ਮੈਸੇਜ ਆਪਣੇ ਕੋਲ ਨਹੀਂ ਆਉਂਦਾਗਾ, ਫਿਰ ਪਰਸੋਂ ਜਿਹੜਾ ਪਹਿਲਾਂ ਐਲਾਨ ਕੀਤਾ ਹੋਇਆ ਆਪਣਾ ਜਿਹੜਾ ਜਥੇ ਭੇਜਣ ਵਾਲਾ, ਪਰਸੋਂ ਫਿਰ ਉਸੇ ਤਰ੍ਹਾਂ ਹੀ ਜਥਾ ਭੇਜਿਆ ਜਾਊਗਾ ਜਿਸ ਤਰ੍ਹਾਂ ਅੱਜ ਭੇਜਿਆ ਗਿਆ। ਅੱਜ ਆਪਾਂ 1 ਵਜੇ ਭੇਜਿਆ ਵਾ, ਪਰਸੋਂ ਦਾ ਸਮਾਂ ਆਪਾਂ 12 ਵਜੇ ਕਰਤਾ। ਹਾਂਜੀ।